Bai Amar Singh Chamkila ਦੀ ਸੈਂਤੀਵੀਂ ਬਰਸੀ ਮੌਕੇ ਪਿੰਡ ਦੁੱਗਰੀ ਬਾਈ ਅਮਰ ਸਿੰਘ Chamkila ਦੀ ਸਮਾਧ ਤੇ ਪਹੁੰਚੀ ਉਹਨਾਂ ਦੀ ਵੱਡੀ ਭੈਣ ਸਵਰਨ ਕੌਰ ਚਮਿੰਡਾ, ਜਿਨ੍ਹਾਂ ਦੇ ਹੰਝੂ ਨਹੀਂ ਸੀ ਰੁਕ ਰਹੇ। ਮਾਤਾ ਸਵਰਨ ਕੌਰ ਨੇ ਕਿਹਾ ਕਿ ਅੱਜ ਉਹਨਾਂ ਦੇ ਭਰਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ ਸੈਂਤੀ ਸਾਲ ਬੀਤ ਚੁੱਕੇ ਆ, ਪਰ ਉਹਦੇ ਲਈ ਇਹ ਕੱਲ੍ਹ ਦੀਆਂ ਗੱਲਾਂ ਆ। ਬਰਸੀ ਮੌਕੇ ਵੱਡੀ ਗਿਣਤੀ ਦੇ ਵਿੱਚ ਬਾਈ ਅਮਰ ਸਿੰਘ Chamkila ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ, ਉਹ ਬਾਈ Chamkila ਤੇ ਬੀਬਾ ਅਮਰਜੋਤ ਦੀ ਸਮਾਧ ਤੇ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਸੀ। ਮਾਤਾ ਸਵਰਨ ਕੌਰ ਭਾਵੁਕ ਨਜ਼ਰ ਆਏ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀ ਸਮਾਧ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਵਕਤ ਵੀ। ਮਾਤਾ ਸਵਰਨ ਕੌਰ ਨੇ ਕਿਹਾ ਕਿ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀ ਯਾਦ ਦੇ ਵਿੱਚ ਜਿਹੜਾ ਇਹ ਵਿਸ਼ਾਲ ਸੱਭਿਆਚਾਰਕ ਮੇਲਾ ਲਗਾਇਆ ਜਾਂਦਾ, ਜਿੱਥੇ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਕਿ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਅੱਜ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਪਿਆਰ ਕਰਦੇ ਆ, ਉੱਥੇ ਹੀ ਉਹਨਾਂ ਦਾ ਜਿਹੜਾ ਮਨ ਆ ਬਹੁਤ ਭਾਵੁਕ ਰਹਿੰਦਾ, ਕਿਉਂਕਿ ਅੱਜ ਹੀ ਦੇ ਦਿਨ ਉਹਨਾਂ ਦੇ ਵੀਰ, ਉਹਨਾਂ ਦੇ ਛੋਟੇ ਭਰਾ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਤੇ ਉਹਨਾਂ ਦੇ ਨਾਲ ਦੇ ਦੋ ਸਾਜੀਆਂ ਨੂੰ ਸਦਾ ਦੇ ਲਈ ਗੋਲੀਆਂ ਮਾਰ ਕੇ ਇਸ ਦੁਨੀਆ ਤੋਂ ਰੁਖਸਤ ਕਰ ਦਿੱਤਾ ਗਿਆ ਸੀ। ਮਾਤਾ ਸਵਰਨ ਕੌਰ ਨੇ ਕਿਹਾ ਕਿ ਬਾਈ ਅਮਰ ਸਿੰਘ Chamkila ਬੜੇ ਨੇਕ ਦਿਲ ਦਾ ਇਨਸਾਨ ਸੀਗਾ, ਜਿੱਥੇ ਉਹਨੇ ਅੱਤ ਦੀ ਗਰੀਬੀ ਚੋਂ ਉੱਠ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਆਪਣੇ ਪਰਿਵਾਰ ਨੂੰ ਗੁਰਬਤ ਵਿੱਚੋਂ ਬਾਹਰ ਕੱਢਿਆ, ਉੱਥੇ ਹੀ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਵੀ ਉਹਦਾ ਹੱਥ ਹਮੇਸ਼ਾ ਅੱਗੇ ਰਹਿੰਦਾ ਸੀ। ਪਰ ਮਾਤਾ ਸਵਰਨ ਕੌਰ ਦੇ ਹੰਝੂ ਜਿਹੜੇ ਆ ਉਹ ਰੁਕ ਨਹੀਂ ਸੀ ਰਹੇ, ਲਗਾਤਾਰ ਉਹ ਭਾਵੁਕ ਨਜ਼ਰ ਆ ਰਹੇ ਸੀਗੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਬਾਈ ਅਮਰ ਸਿੰਘ Chamkila ਨੂੰ ਪਿਆਰ ਕਰਨ ਵਾਲੇ ਸਰੋਤੇ ਦੁੱਗਰੀ ਦੇ ਇਸ ਸ਼ਮਸ਼ਾਨ ਘਾਟ ਦੀ ਜਗ੍ਹਾ ਦੇ ਉੱਤੇ, ਜਿੱਥੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀ ਸਮਾਧ ਬਣੀ ਆ, ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਹੁੰਚੇ ਸੀਗੇ, ਉਹ ਜਿਹੜੇ ਸਰੋਤੇ ਆ ਵੱਡੀ ਗਿਣਤੀ ਦੇ ਵਿੱਚ ਮਾਤਾ ਸਵਰਨ ਕੌਰ ਨੂੰ ਨਮਸਕਾਰ ਕਰਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਜਿੱਥੇ ਉਹਨਾਂ ਕੋਲੋਂ ਆਸ਼ੀਰਵਾਦ ਲੈ ਰਹੇ ਸੀ, ਉੱਥੇ ਹੀ ਉਹਨਾਂ ਨੂੰ ਦਿਲਾਸਾ ਦਿੰਦੇ ਵੀ ਨਜ਼ਰ ਆ ਰਹੇ ਸੀ। ਮਾਤਾ ਸਵਰਨ ਕੌਰ ਨੇ ਕਿਹਾ ਕਿ ਬਹੁਤੀਆਂ ਸੰਗਤਾਂ ਦੇ ਲਈ, ਬਹੁਤਿਆਂ ਸਰੋਤਿਆਂ ਦੇ ਲਈ ਇਹ ਇੱਕ ਮੇਲਾ ਆ ਬਾਈ ਚਮਕੀਲੇ ਦੀ ਯਾਦ ਦੇ ਵਿੱਚ, ਪਰ ਉਹਨਾਂ ਦੇ ਲਈ ਇੱਕ ਕਾਲ ਦਾ ਦਿਨ ਆ, ਜਿਸ ਦਿਨ ਉਹਨਾਂ ਦੇ ਕੋਲੋਂ ਉਹਨਾਂ ਦਾ ਭਰਾ ਸਦਾ ਦੇ ਲਈ ਦੂਰ ਹੋ ਗਿਆ। ਇਸ ਲਈ ਬਾਈ ਅਮਰ ਸਿੰਘ Chamkila ਦੀ ਸੈਂਤੀਵੀਂ ਬਰਸੀ ਦੇ ਮੌਕੇ ਮਾਤਾ ਸਵਰਨ ਕੌਰ ਦੀਆਂ ਅੱਖਾਂ ਜਿਹੜੀਆਂ ਆ ਨਮ ਨਜ਼ਰ ਆਈਆਂ ਤੇ ਉਹਨਾਂ ਦੀਆਂ ਜਿਹੜੀਆਂ ਯਾਦਾਂ ਆ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ ਉਹ ਲਗਾਤਾਰ ਤਾਜ਼ੀਆਂ ਹੋ ਰਹੀਆਂ ਸੀਗੀਆਂ। ਤੇ ਮਾਤਾ ਸਵਰਨ ਕੌਰ ਬਾਈ ਚਮਕੀਲੇ ਬਾਰੇ ਬਹੁਤਾ ਦੱਸ ਵੀ ਨਹੀਂ ਸੀ ਪਾ ਰਹੇ, ਕਿਉਂਕਿ ਲਗਾਤਾਰ ਭਾਵੁਕ ਹੁੰਦੇ ਜਾ ਰਹੇ ਸੀਗੇ।
ਓ ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ, ਉਹ ਫੱਟ ਜਿਗਰ ਤੇ ਲਾਊਗੀ, ਪਰ ਤੂੰ ਨਹੀਂ ਆਉਣਾ। ਉਹ ਚਮਕੀਲਿਆ ਤੂੰ ਨਹੀਂ ਆਉਣਾ, ਉਹ ਚਮਕੀਲਿਆ ਤੂੰ ਨਹੀਂ ਆਉਣਾ। ਉਹ ਤੇਰੀ ਯਾਦ ਬਥੇਰੀ ਆਊਗੀ, ਪਰ ਤੂੰ ਨਹੀਂ ਆਉਣਾ। ਉਹ ਫੱਟ ਜਿਗਰ ਤੇ ਲਾਊਗੀ, ਪਰ ਤੂੰ ਨਹੀਂ ਆਉਣਾ। ਉਹ ਚਮਕੀਲਿਆ ਤੂੰ ਨਹੀਂ ਆਉਣਾ, ਉਹ ਚਮਕੀਲਿਆ ਤੂੰ ਨਹੀਂ ਆਉਣਾ, ਪਰ ਤੂੰ ਨਹੀਂ ਆਉਣਾ।
ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਬਾਈ ਅਮਰ ਸਿੰਘ ਚਮਕੀਲਾ ਦੀ ਸੈਂਤੀਵੀਂ ਬਰਸੀ ਦੇ ਮੌਕੇ ਦੁੱਗਰੀ ਵਿਖੇ ਬਾਈ ਅਮਰ ਸਿੰਘ ਚਮਕੀਲਾ ਦੀ ਸਮਾਧ ਦੇ ਉੱਤੇ ਵੱਡੀ ਗਿਣਤੀ 'ਚ ਸੰਗਤਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ 'ਚ ਬਾਈ ਚਮਕੀਲਾ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ ਪਹੁੰਚੇ ਸੀਗੇ ਤੇ ਮਾਤਾ ਸਵਰਨ ਕੌਰ ਨੂੰ ਵੀ ਬੇਹੱਦ ਹੌਸਲਾ ਦਿੰਦੇ ਨਜ਼ਰ ਆਏ ਬਾਈ ਅਮਰ ਸਿੰਘ ਚਮਕੀਲਾ ਨੂੰ ਚਾਹੁਣ ਵਾਲੇ। ਉਹਨਾਂ ਦੇ ਜਿਹੜੇ ਫੈਨ ਆ, ਮਾਤਾ ਸਵਰਨ ਕੌਰ ਦੇ ਨਾਲ ਤਸਵੀਰਾਂ ਵੀ ਲੈ ਰਹੇ ਸੀ ਤੇ ਆਪਣੇ ਮਹਿਬੂਬ ਕਲਾਕਾਰ ਦੀਆਂ ਯਾਦਾਂ ਨੂੰ ਵੀ ਤਾਜ਼ੀਆਂ ਕਰ ਰਹੇ ਸੀਗੇ। ਬਾਈ ਚਮਕੀਲੇ ਨੂੰ ਚਾਹੁਣ ਵਾਲਿਆਂ ਨੇ ਮਾਤਾ ਸਵਰਨ ਕੌਰ ਦੇ ਨਾਲ ਕਈ ਯਾਦਾਂ ਨੂੰ ਸਾਂਝੀਆਂ ਕੀਤਾ ਬਾਈ ਚਮਕੀਲੇ ਦੀਆਂ ਨੂੰ, ਜਾਣਿਆ ਕਿ ਬਾਈ ਚਮਕੀਲਾ ਕਿਵੇਂ ਉਹਨਾਂ ਦਾ ਬਚਪਨ ਗੁਜ਼ਰਿਆ ਤੇ ਕਿਵੇਂ ਉਹਨਾਂ ਨੇ ਇਹਨਾਂ ਬੁਲੰਦੀਆਂ ਨੂੰ ਸਰ ਕੀਤਾ। ਸੋ ਦੋਸਤੋ, ਬੇਸ਼ੱਕ ਸੈਂਤੀ ਸਾਲ ਹੋ ਚੁੱਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ, ਪਰ ਅੱਜ ਵੀ ਬਾਈ ਅਮਰ ਸਿੰਘ ਚਮਕੀਲਾ ਨੂੰ ਚਾਹੁਣ ਵਾਲੇ ਉਨੀ ਹੀ ਸ਼ਿੱਦਤ ਦੇ ਨਾਲ ਉਹਨਾਂ ਨੂੰ ਪਿਆਰ ਕਰਦੇ ਆ। ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਅੱਜ ਵੀ ਆਪਣੇ ਚਾਹੁਣ ਵਾਲਿਆਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਹੇ ਆ। ਬੇਸ਼ੱਕ ਅੱਜ ਵੱਡੇ ਵੱਡੇ ਫਨਕਾਰ ਜਿਹੜੇ ਆ ਉਹ ਆ ਚੁੱਕੇ ਆ ਦੁਨੀਆ ਦੇ ਅੰਦਰ, ਮਾਰਕੀਟ ਦੇ ਅੰਦਰ, ਜਿਨ੍ਹਾਂ ਦੇ ਗਾਣੇ ਵੀ ਹਿੱਟ ਚੱਲ ਰਹੇ ਆ, ਪਰ ਅੱਜ ਵੀ ਬਾਈ ਅਮਰ ਸਿੰਘ ਚਮਕੀਲਾ ਵੱਡੇ ਵੱਡੇ ਫਨਕਾਰਾਂ ਨੂੰ ਮਾਤ ਪਾ ਕੇ ਉਹਨਾਂ ਦੇ ਜਿਹੜੇ ਓਲਡ is gold Song ਆ, ਅੱਜ ਵੀ ਸੁਪਰ ਹਿੱਟ ਚੱਲ ਰਹੇ ਆ। ਸੋ ਇਹ ਫਨਕਾਰ ਕਲਾਕਾਰ ਸਦੀਵੀਂ ਅਮਰ ਹੋ ਗਿਆ ਤੇ ਇਹ ਜੋੜੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਅੰਦਰ ਵੀ ਇਸੇ ਤਰ੍ਹਾਂ ਆਪਣੇ ਚਾਹੁਣ ਵਾਲਿਆਂ ਦੇ ਦਿਲਾਂ ਤੇ ਰਾਜ ਕਰਦੀ ਰਹੇਗੀ। ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਉਵੇਂ ਉਵੇਂ ਹੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਪਿਆਰ ਕਰਨ ਵਾਲਿਆਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਜਿਨ੍ਹਾਂ ਸਰੋਤਿਆਂ ਨੇ ਕਦੀ ਬਾਈ ਅਮਰ ਸਿੰਘ ਚਮਕੀਲੇ ਨੂੰ ਵੇਖਿਆ ਤੱਕ ਨਹੀਂ, ਜਾਂ ਜਿਨ੍ਹਾਂ ਦਾ ਉਦੋਂ ਜਨਮ ਤੱਕ ਵੀ ਨਹੀਂ ਸੀ ਹੋਇਆ ਜਦੋਂ ਬਾਈ ਅਮਰ ਸਿੰਘ ਚਮਕੀਲਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਉਹ ਜਿਹੜੇ ਚਾਹੁਣ ਵਾਲੇ ਵੀ ਵੱਡੀ ਗਿਣਤੀ 'ਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਪਿਆਰ ਕਰਦੇ ਆ। ਸੋ ਉਮੀਦ ਕਰਦੇ ਆ ਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ, ਇਸੇ ਤਰ੍ਹਾਂ ਇਸ ਜੋੜੀ ਨੂੰ ਪਿਆਰ ਕਰਦੇ ਰਹਿਣਗੇ।
ਉਹ ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ। ਉਹ ਫੱਟ ਜਿਗਰ ਤੇ ਲਾਊਗੀ ਪਰ ਤੂੰ ਨਹੀਂ ਆਉਣਾ। ਉਹ ਚਮਕੀਲਿਆ ਤੂੰ ਨਹੀਂ ਆਉਣਾ, ਉਹ ਚਮਕੀਲਿਆ ਤੂੰ ਨਹੀਂ ਆਉਣਾ, ਪਰ ਤੂੰ ਨਹੀਂ ਆਉਣਾ।
ਸਾਰੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਆ, ਮੈਂ ਅਮਰ ਸਿੰਘ ਅਮਰ ਸਿੰਘ ਚਮਕੀਲੇ ਦੀ ਵੱਡੀ ਭੈਣ ਸਵਰਨ ਕੌਰ ਚਮਿੰਡਾ ਜੀ। ਤੇ ਮੇਰੇ ਬੇਟੇ ਤਾਂ ਰਾਗੀ ਢਾਡੀ ਸੀ, ਹੁਣ ਮੇਰੇ ਪੋਤੇ ਨੂੰ ਆ- ਅਰਸ਼ਦੀਪ ਆਕਾਸ਼ਦੀਪ ਚਮਿੰਡਾ, ਹੁਣ ਉਹਦੀ ਉਹਨੇ ਗੀਤ ਕੱਢਿਆ ਤੇ ਅਮਰ ਸਿੰਘ ਚਮਕੀਲੇ ਦਾ ਉਹ ਜਿਵੇਂ ਉਹਦਾ ਨਾਂ ਚਮਕੇ, ਉਸੇ ਤਰ੍ਹਾਂ ਇਹਦਾ ਨਾਂ ਚਮਕੇ।
ਆਕਾਸ਼ਦੀਪ ਜੀ। ਇਹ ਪੋਤਾ।
ਇਹ ਮੇਰਾ ਪੋਤਾ ਵਾ, ਜਿਵੇਂ ਉਹਨੂੰ ਪਿਆਰ ਦਿੱਤਾ ਇਸ ਤਰ੍ਹਾਂ ਸਾਰੇ ਇਹਨੂੰ ਵੀ ਪਿਆਰ।
ਦੋ ਬੋਲ ਗਾ ਦੇ ਮਾਮੇ ਗਾ ਦੇ।
ਹਾਂਜੀ, ਬੋਲ ਬਈ।
ਹਾਂਜੀ।
ਉਹ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਬੈ ਸਮਝਾਉਂਦਾ। ਉਹ ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।